ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਮੈਂ DR.JATINDER SINGH MATTU, ਮੈਂ ਗੱਲ ਕਰਨ ਲੱਗਿਆ ਪੰਜਾਬ ਦੇ ਉਹਨਾਂ ਸਾਰੇ ਹੋਣਹਾਰ ਬੱਚੇ ਬੱਚੀਆਂ ਦੀ ਜਿਨ੍ਹਾਂ ਨੇ 12ਵੀਂ ਜਮਾਤ ਦਾ ਇਮਤਿਹਾਨ ਦਿੱਤਾ ਔਰ ਉਹਨਾਂ ਨੇ ਫਸਟ ਡਿਵੀਜ਼ਨਾਂ 'ਚ ਪਲੱਸ 2 ਪਾਸ ਕੀਤੀ ਹੈ ਔਰ ਉਹਨਾਂ ਨੇ ਸੁਪਨੇ ਸਜਾਏ ਨੇ ਕਿ ਅਸੀਂ ਚੰਗੇ ਜੱਜ ਬਣਨਾ ਹੈ, ਚੰਗੇ ਵਕੀਲ ਬਣਨਾ ਹੈ, ਚੰਗੇ ਲਾਅ ਅਫਸਰ ਬਣਨਾ ਹੈ ਔਰ ਮੇਨ ਆਪਣੀ ਬੇਇਨਸਾਫੀਆਂ ਦੇ ਖਿਲਾਫ ਲੜਨ ਦੇ ਲਈ ਖੜ੍ਹੇ ਹੋਣਾ ਹੈ, ਕਾਨੂੰਨ ਦੀ ਲੜਾਈ ਲੜਨ ਦੇ ਲਈ। ਸੋ ਗੁਰੂ ਨਾਨਕ ਦੇਵ ਯੂਨੀਵਰਸਿਟੀ ਅੰਮ੍ਰਿਤਸਰ ਵੱਲੋਂ ਇਸ ਵਾਰੀ B.A LLB ਦਾ ਜਿਹੜਾ ਕੰਡਕਟ ਕੀਤੀ ਜਾ ਰਹੀ ਹੈ ਕੋਰਸ ਹੈ, ਜਿਹੜਾ ਪੜ੍ਹਾਈ ਹੈ, ਜਿਹੜੀ 12ਵੀਂ ਜਮਾਤ ਤੋਂ ਬਾਅਦ ਤੁਸੀਂ B.A ਵੀ ਕਰ ਜਾਣੀ ਹੈ ਔਰ ਲਾਅ ਵੀ ਕਰ ਜਾਣੀ ਹੈ ਔਰ BCom ਵੀ ਕਰ ਜਾਣੀ ਹੈ, ਲਾਅ ਵੀ ਕਰ ਜਾਣੀ ਹੈ, BBA ਵੀ ਕਰ ਜਾਣੀ ਹੈ, ਲਾਅ ਵੀ ਕਰ ਜਾਣੀ ਹੈ। ਬਹੁਤ ਸਾਰੇ ਕੋਰਸਿਸ ਨੇ। ਤੁਸੀਂ ਆਪਣੀ ਆਪਣੀ ਕੈਟਾਗਰੀ ਦੇ ਅਨੁਸਾਰ ਜਿਸ ਵੱਲ ਤੁਹਾਡਾ ਰੁਝਾਨ ਹੈ ਕਿ BCom LLB ਕਰਨੀ ਹੈ, BBA LLB ਕਰਨੀ ਹੈ ਜਾਂ BA LLB ਕਰਨੀ ਹੈ। ਸੋ ਸਾਡੇ ਪੰਜਾਬੀ ਯੂਨੀਵਰਸਿਟੀ ਪਟਿਆਲਾ 'ਚ BA LLB ਹੈ, ਤੁਸੀਂ ਇੱਥੇ BA LLB 'ਚ ਦਾਖਲਾ ਲੈ ਸਕਦੇ ਹੋ। ਸੋ ਮੈਂ ਉਹਨਾਂ ਸਾਰੇ ਪਿੰਡਾਂ ਸ਼ਹਿਰਾਂ ਦੇ ਹੋਣਹਾਰ ਬੱਚੇ ਬੱਚੀਆਂ ਨੂੰ, ਗਰੀਬ ਪਰਿਵਾਰਾਂ ਦੇ ਬੱਚੇ ਬੱਚੀਆਂ ਨੂੰ ਜਿਨ੍ਹਾਂ ਨੇ ਅਣਥੱਕ ਮਿਹਨਤ ਕਰਕੇ ਚੰਗੀ ਮੈਰਿਟ ਹਾਸਲ ਕੀਤੀ ਹੈ, ਸੋ ਉਹਨਾਂ ਨੂੰ ਇਹ ਦੱਸਣਾ ਚਾਹੁੰਦਾ ਕਿ ਡਰਿਓ ਨਾ, ਘਬਰਾਇਓ ਨਾ, ਕਿਉਂਕਿ ਸਾਡੇ ਜਿਹੜੇ ਗਰੀਬ ਪਰਿਵਾਰਾਂ ਦੇ ਬੱਚੇ ਹੁੰਦੇ ਨੇ, ਪਿੰਡਾਂ ਦੇ ਬੱਚੇ ਹੁੰਦੇ ਨੇ, ਉਹਨਾਂ ਦੇ ਵਿੱਚ ਇੱਕ ਡਰ ਹੁੰਦਾ ਹੈ, ਇੱਕ ਕੌਨਫੀਡੈਂਸ ਨਹੀਂ ਉੱਦਾਂ ਦਾ ਬਣ ਪਾਉਂਦਾ ਕਿ ਕੀ ਮੈਂ ਵੀ ਜੱਜ ਬਣ ਸਕਦਾ ਜਾਂ ਕੀ ਮੈਂ ਵੀ ਜੱਜ ਬਣ ਸਕਦੀ ਹਾਂ, ਇੱਦਾਂ ਹੋ ਸਕਦਾ ਕਿ ਮੈਂ ਚੰਗਾ ਵਕੀਲ ਬਣ ਕੇ ਉੱਥੇ ਕੇਸ ਲੜ ਰਿਹਾ ਹੋਵਾਂ। ਬਿਲਕੁਲ ਬਣ ਸਕਦੇ ਹੋ, ਤੁਸੀਂ ਜੱਜ ਬਣ ਸਕਦੇ ਹੋ, ਤੁਸੀਂ PCS ਅਫਸਰ ਜੁਡੀਸ਼ੀਅਲ ਦੇ ਵਿੱਚ ਜਾ ਸਕਦੇ ਹੋ, ਬਹੁਤ ਸਾਰੇ ਰਸਤੇ ਨੇ, ਤੁਸੀਂ ਸਾਰਾ ਕੁਝ ਕਰ ਸਕਦੇ ਹੋ, ਲੇਕਿਨ ਉਹਦੇ ਲਈ ਤੁਹਾਨੂੰ ਅੰਦਰੋਂ ਮਜ਼ਬੂਤ ਹੋਣਾ ਪੈਣਾ। ਜਿਸ ਤਰ੍ਹਾਂ ਤੁਸੀਂ 12ਵੀਂ ਜਮਾਤ 'ਚੋਂ ਚੰਗੇ ਨੰਬਰ ਲਏ ਨੇ, ਉਸੇ ਤਰ੍ਹਾਂ ਇਸ ਪੜ੍ਹਾਈ 'ਚ ਵੀ ਚੰਗੇ ਨੰਬਰ ਲੈ ਕੇ ਤੁਸੀਂ ਇੱਕ ਚੰਗੇ ਵਕੀਲ, ਚੰਗੇ ਜੱਜ, ਚੰਗੇ ਆਫੀਸਰ, ਚੰਗੇ ਲਾਅ ਅਫਸਰ, ਚੰਗੇ ਅਟਾਰਨੀ ਜਨਰਲ, ਡਿਪਟੀ ਅਟਾਰਨੀ general, ਬਹੁਤ ਸਾਰੇ ਰਸਤੇ ਨੇ। ਸੋ ਮੇਰੇ ਬੱਚੇ ਬੱਚੀਆਂ ਨੂੰ, ਪੰਜਾਬ ਦੇ ਮੇਰੇ ਭੈਣ ਭਰਾਵਾਂ ਨੂੰ, ਸਾਰਿਆਂ ਨੂੰ ਅਪੀਲ ਹੈ ਔਰ ਉਹਨਾਂ ਦੇ ਪੇਰੈਂਟਸ ਨੂੰ ਵੀ ਅਪੀਲ ਹੈ ਕਿ ਗੁਰੂ ਨਾਨਕ ਦੇਵ ਯੂਨੀਵਰਸਿਟੀ ਵੱਲੋਂ ਪੋਰਟਲ ਖੋਲ੍ਹਿਆ ਗਿਆ। ਕੱਲ੍ਹ 14/5/2024 ਤੋਂ ਪੋਰਟਲ ਖੁੱਲ੍ਹ ਜਾਣਾ ਔਰ ਉਸ ਤੋਂ ਬਾਅਦ 26/6 ਅਗਲੇ ਜਿਹੜੀ ਜੂਨ ਦੀ ਹੈਗੀ ਉਹ ਲਾਸਟ ਡੇਟ ਹੈ। ਸੋ ਇਹਨਾਂ ਦਿਨਾਂ ਦੇ ਵਿੱਚ ਤੁਸੀਂ ਫਟਾਫਟ ਇਹਨੂੰ ਦਾਖਲ ਕਰ ਦੇਣਾ। ਔਰ ਮੈਂ ਪਿੰਡਾਂ ਦੇ ਗਰੀਬ ਪਰਿਵਾਰਾਂ ਦੇ ਬੱਚਿਆਂ ਨੂੰ ਜਿਹੜੇ ਅਨੁਸੂਚਿਤ ਜਾਤੀਆਂ ਨਾਲ ਸੰਬੰਧਿਤ ਨੇ ਖਾਸ ਕਰਕੇ ਕਹਾਂਗਾ ਕਿ ਤੁਹਾਡੇ ਲਈ ਬੜਾ ਸੁਨਹਿਰੀ ਮੌਕਾ, ਕਿਉਂਕਿ ਤੁਹਾਡੀ ਫੀਸ ਜਿਹੜੀ ਹੈਗੀ ਆ ਪੋਸਟ ਮੈਟ੍ਰਿਕ ਸਕਾਲਰਸ਼ਿਪ ਦੇ ਅੰਡਰ ਕਵਰ ਹੋਣੀ ਹੈ। ਬਿਲਕੁਲ ਵੀ ਘਬਰਾਉਣਾ ਨਹੀਂ ਕਿ ਇੰਨੇ ਹਜ਼ਾਰਾਂ ਰੁਪਈਆ ਅਸੀਂ ਕਿੱਥੋਂ ਦੇ ਕੇ ਇਹ ਪੜ੍ਹਾਈ ਕਰ ਪਾਵਾਂਗੇ। ਬਿਲਕੁਲ ਨਾ ਘਬਰਾਓ, ਜਿੱਥੇ ਕਿਤੇ ਦਿੱਕਤ ਹੈ ਮੈਨੂੰ ਦੱਸੋ, ਮੇਰਾ ਨੰਬਰ ਵੀ ਹੈ ਇਹਦੇ 'ਚ, ਮੈਂ ਤੁਹਾਨੂੰ ਇਸ ਦਾ ਲਿੰਕ ਵੀ ਪਾਊਂਗਾ ਕਿ ਤੁਸੀਂ ਕਿੱਥੇ ਜਾ ਕੇ ਅਪਲਾਈ ਕਰਨਾ ਹੈ। punjablawadmissions.gndu.ac.in, ਇਹਦਾ ਲਿੰਕ ਵੀ ਪਿਆ ਹੋਊਗਾ, ਮੇਰਾ ਨੰਬਰ ਵੀ ਹੈ। ਕਿਸੇ ਨੂੰ ਵੀ ਕੋਈ ਦਿੱਕਤ ਹੈ ਤਾਂ ਸਵੇਰੇ 10 ਵਜੇ ਤੋਂ ਲੈ ਕੇ ਸ਼ਾਮ 3-4 ਵਜੇ ਤੱਕ ਮੈਨੂੰ ਜ਼ਰੂਰ ਕਾਲ ਕਰ ਸਕਦਾ ਹੈ, ਮੈਂ ਤੁਹਾਡੇ ਲਈ ਹਾਜ਼ਰ ਹਾਂ। ਆਪਾਂ ਰਲ ਮਿਲ ਕੇ ਇਸ ਵੱਡੇ ਮੁਕਾਮ ਵੱਲ ਵਧਣਾ ਹੈ, ਵੱਡੀ ਮੰਜ਼ਿਲ ਵੱਲ ਵਧਣਾ ਹੈ, ਤਾਂ ਕਿ ਤੁਸੀਂ ਆਪਣੇ ਪਿੰਡ ਦਾ ਨਾਮ, ਆਪਣੇ ਮਾਪਿਆਂ ਦਾ ਨਾਮ, ਆਪਣੇ ਹਲਕੇ ਦਾ ਨਾਮ, ਆਪਣੇ ਜ਼ਿਲ੍ਹੇ ਦਾ ਨਾਮ ਔਰ ਆਪਣੇ ਪੰਜਾਬ ਦਾ ਨਾਮ ਦੁਨੀਆ ਦੇ ਨਕਸ਼ੇ ਤੇ ਰੌਸ਼ਨ ਕਰ ਸਕੋ। ਤੁਹਾਡੇ 'ਚ ਕੋਈ ਕਮੀ ਨਹੀਂ ਹੈ। ਜਿਹੜਾ ਕੋਈ ICSE board ਦਾ ਪੜ੍ਹਿਆ ਬੱਚਾ, CBSE board ਦਾ ਬੜਾ ਪੜ੍ਹਿਆ ਬੱਚਾ, ਉਹਨਾਂ ਦੇ ਬਿਲਕੁਲ ਨਾ ਘਬਰਾਉਣਾ ਕਿ ਉਹ ਵੱਡੇ ਸਕੂਲਾਂ ਵਿੱਚ ਪੜ੍ਹਨ ਵਾਲੇ ਬੱਚੇ ਹੀ ਵੱਡੇ ਅਫਸਰ ਬਣਦੇ ਨੇ। ਨਹੀਂ, ਤੁਸੀਂ ਵੀ ਵੱਡੇ ਅਫਸਰ ਬਣ ਸਕਦੇ ਹੋ। ਬਸ ਗੱਲ ਹੈ ਤੁਹਾਡੇ ਜਾਗਣ ਦੀ, ਗੱਲ ਹੈ ਤੁਹਾਡੇ ਜਜ਼ਬੇ ਦੀ, ਗੱਲ ਹੈ ਤੁਹਾਡੀ ਮੰਜ਼ਿਲ ਵੱਲ ਵਧਣ ਦੀ। ਤੁਸੀਂ ਮੰਜ਼ਿਲ ਵੱਲ ਵਧਣਾ ਹੈ। ਜੈ ਭੀਮ, ਜੈ ਭਾਰਤ, ਜੈ ਸੰਵਿਧਾਨ।